ਚੜ੍ਹਦੀ ਜਵਾਨੀ ਉੱਤੇ ਅੱਖ ਸਰਕਾਰ ਦੀ, ਤਾਂ ਹੀ ਸਰੇਆਮ ਨਸ਼ਿਆਂ ਨਾਲ ਮੁੰਡੇ ਮਾਰਦੀ।
ਦੋਸਤੋ, ਇਸ ਬਾਪੂ ਜੀ ਨੇ ਬਹੁਤ ਸੋਹਣਾ ਗੀਤ ਗਾਇਆ। ਅੱਜ ਕੱਲ੍ਹ ਜਿਵੇਂ ਆਪਾਂ ਦੇਖਦੇ ਹਾਂ ਕਿ ਨੌਜਵਾਨੀ ਹੈ ਜਿਹੜੀ ਨਸ਼ਿਆਂ ਦੇ ਦਲਦਲ 'ਚ ਜਾ ਡੁੱਬੀ ਹੈ ਤੇ ਕੋਈ ਗਿਣਵੇਂ ਚੁਣਵੇਂ ਹੀ ਬਚੇ ਨੇ ਜਿਹੜੇ ਕਿ ਇਸ ਨਸ਼ਿਆਂ ਦੇ ਚੁੰਗਲ ਤੋਂ ਬਚੇ ਹੋਏ ਨੇ। ਇਸ ਤਰ੍ਹਾਂ ਹੀ ਇੱਕ ਮਾਂ ਪਿਓ ਆਪਣੇ ਬੱਚਿਆਂ ਨੂੰ ਕੀ ਨਸੀਹਤ ਦਿੰਦਾ ਇੱਕ ਗੀਤ ਦੇ ਰਾਹੀਂ, ਬੜਾ ਬਾਖੂਬੀ ਇਸ ਬਾਪੂ ਜੀ ਨੇ ਗੀਤ ਰਾਹੀਂ ਪੇਸ਼ਕਾਰੀ ਕੀਤੀ ਹੈ। ਸੁਣ ਕੇ ਦੱਸਿਓ ਕਮੈਂਟ ਕਰਕੇ, ਬਜ਼ੁਰਗ ਦਾ ਹੌਸਲਾ ਵਧਾਇਓ। ਹੋਰ ਆਪਾਂ ਬੜੀਆਂ ਚੀਜ਼ਾਂ ਸ਼ੇਅਰ ਕਰਦੇ, ਇੱਦਾਂ ਦੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ। ਸੋ ਜੇਕਰ ਤੁਹਾਡੇ ਵਿੱਚੋਂ ਵੀ ਕੋਈ ਹੈ ਜਿਹੜਾ ਮਾਣ ਨਾਲ ਕਹਿ ਸਕਦਾ ਹੋਵੇ ਕਿ ਮੈਂ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ, ਤਾਂ ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਵਾਇਓ। ਬਾਕੀ ਦੇਖੋ ਤੁਸੀਂ ਇਹ ਪੂਰੀ ਵੀਡੀਓ।
ਬਹਿ ਜਾ ਪੁੱਤਰਾ ਮੈਂ ਸਮਝਾਵਾਂ, ਪਾਉਣ ਵਾਸਤੇ ਬੁੱਢੀਆਂ ਮਾਵਾਂ। ਗੱਲ ਸੱਚੀ ਐ ਕਸਮ ਮੇਰੀ ਚੱਕ ਦੋ, ਗੱਲ ਸੱਚੀ ਐ ਕਸਮ ਮੇਰੀ ਚੱਕ ਦੋ ਵੇ ਸਿਰ ਉੱਤੇ ਹੱਥ ਰੱਖ ਕੇ। ਰੋਟੀ ਦਿਓ ਨਾ ਬਸੱਕ ਸਾਨੂੰ ਪੁੱਤਰ ਹੋਵੇ ਨਸ਼ਿਆਂ ਤੋਂ ਰਹੋ ਬਚ ਕੇ ਹੋਏ। ਰੋਟੀ ਦਿਓ ਨਾ ਬਸੱਕ ਸਾਨੂੰ ਲਾਲ ਮੇਰੇ ਨਸ਼ਿਆਂ ਤੋਂ ਰਹੋ ਬਚ ਕੇ। ਕੱਲ ਵੇਖਿਆ ਗਲੀ 'ਚ ਪੁੱਤ ਕਿਸੇ ਦਾ ਵੇ ਕੰਧਾਂ ਨਾਲ ਆਵੇ ਵੱਜਦਾ। ਮੈਂ ਸੋਚਿਆ ਏ ਨਸ਼ਿਆਂ ਦਾ ਦੈਂਤ ਜਿਹੜਾ ਕਿਸੇ ਦਾ ਨੀ ਘਰ ਛੱਡਦਾ। ਕੱਲ ਵੇਖਿਆ ਕਿਸੇ ਦਾ ਪੁੱਤ ਗਲੀ ਵਿੱਚ ਕੰਧਾਂ ਨਾਲ ਆਵੇ ਵੱਜਦਾ ਵੇ। ਮੈਂ ਸੋਚਿਆ ਏ ਨਸ਼ਿਆਂ ਦਾ ਦੈਂਤ ਜਿਹੜਾ ਕਿਸੇ ਦਾ ਨੀ ਘਰ ਛੱਡਦਾ। ਉਹ ਤੋਂ ਬੋਲਿਆ ਨਾ ਗਿਆ ਸੀ ਜ਼ਬਾਨ ਚੋਂ, ਉਹ ਤੋਂ ਬੋਲਿਆ ਨੀ ਗਿਆ ਸੀ ਜ਼ਬਾਨ ਚੋਂ, ਕਲੇਜੇ ਹੋ ਗਿਆ ਦਿਲ ਮੱਚ ਕੇ ਵੇ। ਰੋਟੀ ਦਿਓ ਨਾ ਬਸੱਕ ਸਾਨੂੰ ਪੁੱਤਰ ਹੋਵੇ ਨਸ਼ਿਆਂ ਤੋਂ ਰਹੋ ਬਚ ਕੇ ਵੇ। ਰੋਟੀ ਦਿਓ ਨਾ ਬਸੱਕ ਸਾਨੂੰ ਪੁੱਤਰੋ ਨਸ਼ਿਆਂ ਤੋਂ ਰਹੋ ਬਚ ਕੇ। ਜਿਹਦੇ ਨਸ਼ਿਆਂ ਦੇ ਨਾਲ ਪੁੱਤ ਮੁੱਕ ਗਏ ਵੇ ਜਿੰਦੇ ਲੱਗ ਜਾਂਦੇ ਵਾਰ ਨੂੰ ਵੇ। ਜਿਹਦੇ ਨਸ਼ਿਆਂ ਦੇ ਨਾਲ ਪੁੱਤ ਮੁੱਕ ਗਏ, ਜਿਹਦੇ ਨਸ਼ਿਆਂ ਦੇ ਨਾਲ ਪੁੱਤ ਮੁੱਕ ਗਏ ਵੇ ਜਿੰਦੇ ਲੱਗ ਜਾਂਦੇ ਵਾਰ ਨੂੰ ਵੇ। ਕਿਹਦੇ ਨਾਲ ਇਹਦੀ ਉੱਠਣੀ ਤੇ ਬੈਠਣੀ ਉਹ ਪਤਾ ਹੋਵੇ ਪਰਿਵਾਰ ਨੂੰ। ਜਦੋਂ ਚਿੜੀਆਂ ਨੇ ਖੇਤ ਤੇਰਾ ਖਾ ਲਿਆ, ਚਿੜੀਆਂ ਨੇ ਖੇਤ ਤੇਰਾ ਖਾ ਲਿਆ ਵੇ ਫਾਇਦਾ ਕੀ ਹੈ ਰਾਖੀ ਰੱਖ ਕੇ ਵੇ। ਰੋਟੀ ਦਿਓ ਨਾ ਬਸੱਕ ਸਾਨੂੰ ਪੁੱਤਰ ਹੋਵੇ ਨਸ਼ਿਆਂ ਤੋਂ ਰਹੋ ਬਚ ਕੇ ਵੇ। ਰੋਟੀ ਦਿਓ ਨਾ ਬਸੱਕ ਸਾਨੂੰ ਲਾਲ ਸਾਡੇ ਨਸ਼ਿਆਂ ਤੋਂ ਰਹੋ ਬਚ ਕੇ। ਚੜ੍ਹਦੀ ਜਵਾਨੀ ਉੱਤੇ ਅੱਖ ਸਰਕਾਰ ਦੀ, ਤਾਂ ਹੀ ਸਰੇਆਮ ਨਸ਼ਿਆਂ ਨਾਲ ਮੁੰਡੇ ਮਾਰਦੀ। ਮਿੱਠੂ ਕਿਲੇ ਦੀ ਕਲਮ ਸੱਚ ਬੋਲਦੀ, ਲੋਕੋ ਸਾਰੇ ਮੰਨੋ ਗੱਲ ਵੇ। ਮਿੱਠੂ ਕਿਲੇ ਦੀ ਕਲਮ ਸੱਚ ਬੋਲਦੀ, ਲੋਕੋ ਸਾਰੇ ਸੁਣੋ ਗੱਲ ਵੇ। ਜਿੱਦੇ ਪੁੱਤਰ ਉਹ ਜਿੱਦੇ ਪੁੱਤਰ ਨਸ਼ਿਆਂ ਨੇ ਸਾਰੇ ਘੇਰ ਲਏ, ਬਣਨਾ ਨੀ ਕੋਈ ਹੱਲ ਵੇ ਹੈ। ਜਿੱਦੇ ਪੁੱਤਰ ਨਸ਼ਿਆਂ ਨੇ ਸਾਰੇ ਘੇਰ ਲਏ, ਬਣਨਾ ਨੀ ਕੋਈ ਹੱਲ ਵੇ। ਇੰਨੀ ਬੇਨਤੀ ਹੈ ਮੇਰੀ ਸਾਰੀ ਸੰਗਤੇ, ਇਹਦੀ ਬੇਨਤੀ ਹੈ ਮੇਰੀ ਸਾਰੀ ਸੰਗਤੇ, ਕਿਹਾ ਸੋਨੂੰ ਹੱਥ ਬੰਨ ਕੇ ਵੇ। ਰੋਟੀ ਦਿਓ ਨਾ ਬਸੱਕ ਸਾਨੂੰ ਪੁੱਤਰ ਹੋਵੇ ਨਸ਼ਿਆਂ ਤੋਂ ਰਹੋ ਬਚ ਕੇ।